ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ, ਬੰਬ ਸੂਟ ਲੈ ਕੇ ਆਈ ਹਾਂ। ਮੈਂ ਤੁਹਾਨੂੰ ਕਾਟਨ ਦੇ ਸੂਟ ਦਿਖਾਉਣੀ ਆ, ਨਾਲ ਸਲਵਾਰ ਤੇ ਤੁਹਾਨੂੰ ਵਰਕ ਵੀ ਮਿਲੂਗਾ। ਇਹ ਆ ਲਓ, ਬਿਲਕੁਲ ਪਿਓਰ ਕਾਟਨ, ਬਿਲਕੁਲ ਕੁਝ ਵੀ ਮਿਲਾਵਟ ਨਹੀਂ ਹੈਗੀ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਡੇ ਤੋਂ ਤਾਂ ਪਿਓਰ ਕਾਟਨ ਤੋਂ ਬਿਨਾਂ ਪਾਇਆ ਹੀ ਨਹੀਂ ਜਾਂਦਾ, ਇਹ ਆ ਲਓ, ਇਹ ਉਹਨਾਂ ਲਈ ਸੂਟ ਹੈ। ਠੀਕ ਹੈ, ਪੱਟੀ ਦੇਖ ਲਓ, ਪੱਟੀ ਬਹੁਤ ਜ਼ਿਆਦਾ ਸੋਹਣੀ ਹੈ। ਵਰਕ ਦੀ ਪੱਟੀ ਹੈ, ਮਿਰਰ ਵਰਕ ਵੀ ਹੋਇਆ ਹੋਇਆ, ਥ੍ਰੈਡ ਵਰਕ ਹੋਇਆ ਹੋਇਆ, ਪਲੱਸ ਇਹਦੇ ਤੇ ਕਲਰਫੁਲ ਜਿਹਾ। ਠੀਕ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਸੂਟ ਦਾ, ਬਹੁਤ ਜ਼ਿਆਦਾ ਸੋਹਣਾ। ਨੀਚੇ ਘੇਰੇ ਤੇ ਲੇਸ ਮਿਲੂਗੀ। ਠੀਕ ਹੈ ਜੀ, ਲੈਂਥ ਕਾਫੀ ਹੈਗੀ ਹੈ ਮੈਨੂੰ ਲੱਗਦਾ ਇਹਦੀ ਸੂਟ ਦੀ, ਫਿਰ ਵੀ ਮੈਂ ਨਾਪ ਦਿੰਨੀ ਆ ਤੁਹਾਨੂੰ, ਸ਼ਰਟ ਲੈਂਥ ਨਾਪ ਦਿੰਨੀ ਆ।
ਛਿਆਲੀ ਸਾਢੇ ਛੇ।
ਲਓ ਜੀ, ਸਾਢੇ ਛਿਆਲੀ ਤੱਕ ਲੈਂਥ ਹੈਗੀ ਹੈ ਇਹਦੀ ਤੇ ਨੀਚੇ ਲੇਸ ਵਗੈਰਾ ਲੱਗੀ ਹੋਈ ਹੈ। ਨੀਚੋਂ ਤੁਸੀਂ ਕੁਝ ਕਰਨਾ ਨਹੀਂ ਹੈਗਾ, ਬਸ ਉੱਪਰੋਂ ਹੀ ਜਿਹੜੇ ਗਲਾ ਕੱਟਣਾ ਉਹੀ ਕੱਟਣਾ। ਤੇ ਨੈਕਸਟ ਹੈ ਇਹਦੀ ਸਲਵਾਰ, ਬਿਲਕੁਲ ਕਾਟਨ ਦੇ ਵਿੱਚ, ਖਾਦੀ ਕਾਟਨ ਨਹੀਂ ਹੁੰਦੀ ਜਿਹੜੀ, ਉਹ ਵਾਲੀ ਕਾਟਨ ਦੇ ਵਿੱਚ ਸਲਵਾਰ ਮਿਲੂਗੀ। ਸਲਵਾਰ ਤੇ ਇਹ ਵਾਲਾ ਵਰਕ ਪਲੱਸ ਪੱਟੀ ਸ਼ਰਟ ਦੇ ਨਾਲ ਦੀ। ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ। ਲਓ ਜੀ, ਇਹ ਵਾਲੀ ਸਲਵਾਰ ਹੈ। ਠੀਕ ਹੈ ਜੀ, thread work plus mirror work, ਬਹੁਤ ਜ਼ਿਆਦਾ ਸੋਹਣੀ ਸਲਵਾਰ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਆ। ਦੇਖੋ ਜੀ, ਕੋਈ ਸੀ ਥਰੂ ਨਹੀਂ ਹੈਗੀ, ਲੈ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ, ਪੂਰਾ ਸੂਟ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਇਹ। ਬਹੁਤ ਪਿਆਰਾ ਜਿਹਾ ਸੂਟ ਹੈ ਤੇ ਕਾਟਨ ਦਾ ਹੀ ਦੁਪੱਟਾ ਮਿਲੂਗਾ ਤੇ ਤੁਹਾਨੂੰ ਦੁਪੱਟੇ ਦੇ ਉੱਪਰ ਪੱਲਿਆਂ ਤੇ ਤੁਹਾਨੂੰ ਪੱਟੀ ਵੀ ਮਿਲੂਗੀ ਸ਼ਰਟ ਦੇ ਨਾਲ ਦੀ। ਬਾਕੀ ਸਾਰਾ ਇਹ ਵਾਲਾ ਤੁਹਾਨੂੰ ਪ੍ਰਿੰਟ ਮਿਲੂਗਾ। ਠੀਕ ਹੈ, ਦੁਪੱਟਾ ਵੀ ਕਾਫੀ ਵਧੀਆ ਲੱਗ ਰਿਹਾ ਮੈਨੂੰ, ਖੁੱਲਾ ਡੁੱਲਾ ਜਿਹਾ ਲੱਗ ਰਿਹਾ, ਫਿਰ ਵੀ ਮੈਂ ਨਾਪ ਲੈਣੀ ਆ ਦੁਪੱਟਾ। ਲਓ ਜੀ, ਢਾਈ ਮੀਟਰ, ਸਵਾ ਦੋ ਮੀਟਰ ਪਲੱਸ ਹੈ ਦੁਪੱਟਾ, ਢਾਈ ਤੋਂ ਘੱਟ ਹੈ ਤੇ ਸਵਾ ਦੋ ਪਲੱਸ ਹੈ। ਠੀਕ ਹੈ ਜੀ, ਪਰ ਬਿਲਕੁਲ ਕਾਟਨ ਦੇ ਵਿੱਚ ਹੈ, ਲਾਈਟ weight ਦੁਪੱਟਾ ਹੈ। ਠੀਕ ਹੈ, ਤੇ ਪ੍ਰਾਈਸ ਇਹ ਸੂਟ ਦੀ ਹੋਊਗੀ ਤੇਰਾਂ ਸੌ ਪਚੱਤਰ। ਇਹ ਸੂਟ ਤੇਰਾਂ ਸੌ ਪਚੱਤਰ ਚ ਮਿਲੂਗਾ, ਬਿਲਕੁਲ ਕਾਟਨ ਦੇ ਵਿੱਚ। ਲਓ ਜੀ, ਅਗਲਾ ਦੇਖੋ, White shirt, pure white shirt. ਆ ਲਓ, ਜਿੰਨਾ ਵੀ ਆ ਤੁਹਾਨੂੰ ਬਲੈਕ ਦਿਖ ਰਿਹਾ, ਇਹ ਸਾਰਾ ਵਰਕ ਹੈ, ਪ੍ਰਿੰਟ ਬਿਲਕੁਲ ਨਹੀਂ ਹੈਗਾ, ਸਾਰਾ ਵਰਕ ਹੈ। ਇਹ ਪਤਲਾ ਪਤਲਾ ਜਿਹਾ ਵਰਕ ਹੋਇਆ ਹੋਇਆ, ਵਿੱਚ ਸਿੱਪੀ ਲੱਗੀ ਹੋਈ ਹੈ, ਕਿਤੇ ਕਿਤੇ ਤੁਹਾਨੂੰ ਸ਼ਾਈਨ ਦਿਖਦੀ ਹੈ ਇਹਨਾਂ ਦੇ ਵਿੱਚ। ਇਹ ਸਾਰਾ ਬਰੀਕ ਬਰੀਕ ਸਿੱਪੀ ਲੱਗੀ ਹੋਈ ਹੈ।
ਹੂੰ।
ਤੇ ਨੈਕ ਦੇਖ ਲਓ, ਨੈਕ ਦੀ ਪੱਟੀ ਦੇਖੋ ਤੁਸੀਂ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਬੈਕ ਸਾਈਡ ਰਹੂਗੀ ਪਲੇਨ, ਠੀਕ ਹੈ।
ਆ ਕਢਾਈ ਹੈ ਸਾਰੀ, ਹੈ ਨਾ?
ਸਾਰਾ ਵਰਕ ਹੈ ਜੀ ਟੋਟਲੀ ਪੂਰਾ, ਜਿੰਨਾ ਵੀ ਫਰੰਟ ਦਿਖ ਰਿਹਾ ਪੂਰਾ ਫਰੰਟ ਦੇ ਉੱਪਰ ਵਰਕ ਹੈਗਾ। ਤੇ ਲਓ ਜੀ, ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਸਲਵਾਰ, ਸਲਵਾਰ ਮਿਲੂਗੀ ਪ੍ਰਿੰਟਡ। ਤੇ ਨਾਪ ਦਿਆਂ ਮੈਂ ਢਾਈ ਮੀਟਰ। ਲਓ ਜੀ, ਪ੍ਰਿੰਟਡ ਢਾਈ ਮੀਟਰ ਸਲਵਾਰ ਮਿਲੂਗੀ। ਉੱਪਰ ਨਾ ਅੱਜ ਗੋਲਡਨ ਗੋਲਡਨ ਜਿਹੜਾ ਦਿਖ ਰਿਹਾ ਫੋਇਲ ਪੇਂਟ ਹੈ। ਆਹ ਲਓ,
ਹੂੰ।
ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ ਹੋਇਆ ਹੋਇਆ। ਆਹ ਲਓ, ਵਾਈਟ ਕਲਰ ਦਾ, ਵਾਈਟ ਟੇਢੀਆਂ ਟੇਢੀਆਂ ਲਾਈਨਾਂ ਜਿਹੀਆਂ ਉੱਪਰ ਜਾ ਰਹੀਆਂ ਨੇ ਤੇ ਵਿੱਚ ਵਿੱਚ ਨਾ ਕਿਤੇ ਕਿਤੇ ਸਿੱਪੀ ਮਿਲੂਗੀ।
ਹੂੰ।
ਆ ਬੀਬੀ ਨੇੜੇ ਕਰਕੇ ਦਿਖਾ ਦੇ, ਕਿਤੇ ਕਿਤੇ ਆਹ ਵਿੱਚ ਸਿੱਪੀ ਵਰਕ ਹੋਇਆ ਹੋਇਆ।
ਹੂੰ।
ਸਿੱਪੀ ਵਰਕ ਹੈ ਕਿ ਉਹ ਲੱਗੀ ਵੀ ਹੈ, ਚਮਕਣੀ ਜੀ ਲੱਗੀ ਹੈ ਮੈਨੂੰ ਲੱਗਦਾ, ਉਹ ਚਮਕਣ ਚਮਕੀਲੀ ਜੀ ਨਹੀਂ ਹੁੰਦੀ ਜਿਹੜੀ, ਉਹ ਕਿਤੇ ਕਿਤੇ ਉਹ ਲੱਗੀ ਹੋਈ ਹੈ।
ਹੂੰ। ਹੂੰ। ਹੂੰ।
ਬਾਕੀ ਪ੍ਰਿੰਟ ਹੈ ਤੇ ਵਾਈਟ ਨਾਲ ਇਹਦੇ ਚ ਵਰਕ ਹੋਇਆ ਹੋਇਆ। ਸਵਾ ਦੋ ਮੀਟਰ ਦੁਪੱਟਾ ਮਿਲੂਗਾ, ਬਿਲਕੁਲ ਕਾਟਨ ਦੇ ਵਿੱਚ ਮਿਲੂਗਾ ਤੇ ਫੋਰ ਸਾਈਡ ਲੇਸ, ਠੀਕ ਹੈ ਜੀ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ ਇਹ ਸੂਟ ਦੀ ਕਿੰਨੀ ਹੋਊਗੀ। ਇਹ ਸੂਟ ਤੁਹਾਨੂੰ ਮਿਲੂਗਾ ਬਾਰਾਂ ਸੌ ਅੱਸੀ ਦੇ ਵਿੱਚ। ਲਓ ਜੀ, ਅਗਲੇ ਦੇਖੋ ਜੀ, ਹੁਣ ਮੈਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਉਂਗੀ ਸਾਰੇ ਸੂਟ ਕਾਟਨ ਦੇ ਦਿਖਾਉਂਗੀ, ਬਿਲਕੁਲ ਪਿਓਰ ਕੈਮਰਿਕ ਕਾਟਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਪੰਜ ਪੰਜ ਮੀਟਰ ਦੇ ਆਲ ਓਵਰ ਪ੍ਰਿੰਟਡ ਸੂਟ। ਤੇ ਜਿਹੜੇ ਦੁਪੱਟੇ ਹੋਣਗੇ ਉਹ ਵੀ ਪ੍ਰਿੰਟਡ ਹੋਣਗੇ, ਉਹਨੂੰ ਮਸਲੀਨ ਕਾਟਨ ਵੀ ਕਹਿ ਸਕਦੇ ਹਾਂ ਆਪਾਂ ਤੇ ਮਲ ਕਾਟਨ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਸਾਰਿਆਂ ਦੀ ਪ੍ਰਾਈਸ ਹੈ ਜਿਹੜੀ ਉਹ ਪੰਦਰਾਂ ਸੌ ਪੰਜਾਹ ਰੁਪਏ ਹੋਊਗੀ। ਕੋਈ ਸੀ ਥਰੂ ਨਹੀਂ ਹੋਊਗਾ, ਸਾਰੇ ਸੂਟ ਆ ਜਿਹੜੇ ਉਹ ਬਿਨਾਂ ਲਾਈਨਿੰਗ ਤੇ ਬਿਨਾਂ ਅੰਡਰਸ਼ਰਟ ਤੋਂ ਪਾਉਣ ਵਾਲੇ ਸੂਟ ਹੈ। ਲਓ ਜੀ, ਆਲ ਓਵਰ ਪ੍ਰਿੰਟ ਹੈ, ਬਹੁਤ ਸੋਹਣੀ ਫਾਈਨ ਕੁਆਲਿਟੀ ਦੀ ਜਿਹੜੀ ਕਾਟਨ ਤੁਹਾਨੂੰ ਮਿਲੂਗੀ। ਪੂਰਾ ਪੰਜ ਮੀਟਰ ਖੁੱਲਾ ਡੁੱਲਾ ਕੱਪੜਾ ਮਿਲੂਗਾ। ਆ ਲਓ, ਕੋਈ ਸੀ ਥਰੂ ਨਹੀਂ ਬਿਲਕੁਲ। ਕਾਟਨ ਦੇਖ ਲਓ, ਨੇੜੇ ਕਰਕੇ ਦਿਖਾ ਦਿੰਦੀ ਹਾਂ, ਬਹੁਤ ਪਿਆਰੀ ਜੀ ਕਾਟਨ ਹੈਗੀ ਹੈ। ਤੇ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਕਲਰ ਸਹੀ ਆ ਰਿਹਾ ਬੀਬੀ?
ਇੱਥੇ ਸਹੀ ਹੈ, ਇੱਥੇ ਰੰਗ ਸਹੀ ਹੈ।
ਜਿੱਥੇ ਬੀਬੀ ਨੇ ਦੱਸਿਆ ਉੱਥੇ ਨੋਟ ਕਰ ਲਿਓ। ਤੇ ਆਹ ਦੁਪੱਟਾ ਇਹਦੇ ਨਾਲ, ਤੇ ਦੁਪੱਟਾ ਖੋਲ ਲੈਂਦੇ ਹਾਂ ਹੁਣ ਆਪਾਂ। ਬੜੇ ਸੋਹਣੇ ਦੁਪੱਟੇ ਨੇ ਜੀ, ਮਲ ਕਾਟਨ ਦੇ ਵਿੱਚ ਦੁਪੱਟੇ, ਮਲ ਕਾਟਨ ਕਹਿ ਲਓ ਜਾਂ ਕਾਟਨ ਮਸਲੀਨ ਕਹਿ ਲਓ ਇਹਨੂੰ। ਇਹ ਆ ਲਓ, ਬੜੇ ਖੁੱਲੇ ਡੁੱਲੇ ਦੁਪੱਟੇ ਆ ਜੀ। ਢਾਈ ਮੀਟਰ ਦੇ ਦੁਪੱਟੇ ਬੜੇ ਘੱਟ ਮਿਲਦੇ ਹੁੰਦੇ ਨੇ ਮਸ ਕਾਟਨ ਮਸਲੀਨ ਦੇ ਵਿੱਚ ਜਾਂ ਮਲ ਕਾਟਨ ਦੇ ਵਿੱਚ। ਤੇ ਇਹ ਪੂਰੇ ਢਾਈ ਮੀਟਰ ਦੁਪੱਟੇ, ਲਓ, ਚੌੜਾਈ ਵੀ ਪੂਰੀ, ਠੀਕ ਹੈ ਜੀ।
ਹੂੰ।
ਤੇ ਪ੍ਰਾਈਸ ਪੰਦਰਾਂ ਸੌ ਪੰਜਾਹ ਰੁਪਏ। ਨੈਕਸਟ ਦੇਖੋ, ਆ ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਹੈ।
ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਤੇ ਬਹੁਤ ਜ਼ਿਆਦਾ ਸੋਹਣਾ ਕਲਰ, ਵਾਈਟ ਬੇਸ ਦੇ ਵਿੱਚ ਸੂਟ ਹੈ, ਗਰਮੀਆਂ 'ਚ ਪਾਉਣ ਵਾਲਾ, ਪਰ ਟਰਾਂਸਪੇਰੈਂਸੀ ਜ਼ੀਰੋ, ਕੋਈ ਟਰਾਂਸਪੇਰੈਂਸੀ ਨਹੀਂ, ਬਿਲਕੁਲ ਕਾਟਨ, ਕੈਮਰਿਕ ਕਾਟਨ ਤੇ ਕਲਰ ਤੁਹਾਨੂੰ ਸਹੀ ਦਿਖ ਰਿਹਾ, ਪ੍ਰਿੰਟ ਤੁਹਾਨੂੰ ਬਿਲਕੁਲ ਸਹੀ ਦਿਖ ਰਿਹਾ।
ਰੰਗ ਵੀ ਸਹੀ ਹੈ, ਕਲਰ।
ਤੇ ਹੁਣ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ। ਲਓ ਜੀ, ਤੇ ਦੁਪੱਟਿਆਂ ਦੇ ਪੱਲੇ ਨਾ ਇਸ ਤਰ੍ਹਾਂ ਲੇੜੇ ਹੋਏ ਨੇ, ਸੀਣ ਮਾਰੀ ਹੋਈ ਹੈ, ਧਾਗੇ ਜਿਹੇ ਨਹੀਂ ਨਿਕਲਦੇ, ਸੀਣ ਮਾਰ ਕੇ ਨਾ ਲੇੜੇ ਹੋਏ ਨੇ ਦੁਪੱਟੇ।
ਹੂੰ
ਆਹ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਕਾਟਨ ਦੇ ਦੁਪੱਟੇ, ਮਲ ਕਾਟਨ ਦੇ ਪੂਰੇ ਵੱਡੇ ਦੁਪੱਟੇ, ਖੁੱਲੇ ਚੌੜੇ।
ਹੂੰ
ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਵੱਡੇ ਵੱਡੇ ਦੁਪੱਟੇ ਚਾਹੀਦੇ ਨੇ, ਉਹ ਇਹ ਸੂਟ ਬਾਈ ਕਰ ਸਕਦੀਆਂ ਨੇ ਪੰਦਰਾਂ ਸੌ ਪੰਜਾਹ 'ਚ। ਲਓ ਜੀ, ਅਗਲਾ ਦੇਖੋ, ਪ੍ਰਿੰਟ ਐਂਡ ਕਲਰ। ਆਹ ਲਓ, ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ, ਸਹੀ ਆ ਰਿਹਾ ਹੋਣਾ ਕਲਰ?
ਹੂੰ ਸਹੀ ਹੈ।
ਹਾਂ, ਸਹੀ ਦੇਖ ਰਹੇ ਹੋ ਜੀ ਬਿਲਕੁਲ।
ਹੂੰ
ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਪੰਜ ਮੀਟਰ ਦਾ ਸੂਟ, ਢਾਈ ਮੀਟਰ ਦਾ ਦੁਪੱਟਾ, ਪੰਦਰਾਂ ਸੌ ਪੰਜਾਹ ਦੇ ਵਿੱਚ। ਲਓ ਜੀ, ਲਓ ਆਹ ਵਾਲੀ ਡਿਜ਼ਾਈਨਿੰਗ ਹੈ, ਕਾਰਨਰ ਦੇਖੋ ਇਹਦੇ ਪਹਿਲਾਂ ਤੁਸੀਂ, ਇਹ ਵਾਲੇ ਇਹਦੇ ਕਾਰਨਰ ਨੇ, ਠੀਕ ਹੈ ਜੀ। ਫਿਰ ਇਹਦੇ ਵਿੱਚੋਂ ਪ੍ਰਿੰਟਿੰਗ ਦੇਖ ਲਓ,
ਵਿਚਲੀ ਵਾਲੀ ਸੋਹਣੀ ਲੱਗਦੀ।
ਹਾਂ ਵਿੱਚੋਂ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਇਹ ਹੈਗਾ ਅਗਲਾ ਕਾਰਨਰ, ਠੀਕ ਹੈ। ਪੰਦਰਾਂ ਸੌ ਪੰਜਾਹ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜੂਗਾ। ਨੈਕਸਟ ਦੇਖੋ, ਲਓ ਜੀ, ਇਹ ਵਾਲਾ ਸੂਟ ਹੈ, ਕੈਮਰੀ ਕਾਟਨ ਦਾ ਸੂਟ ਹੈ, ਕੋਈ ਟਰਾਂਸਪੇਰੈਂਸੀ ਨਹੀਂ, ਤੁਸੀਂ ਇਦਾਂ ਹੀ ਸਿਲਾਇਓ, ਕਿਉਂਕਿ ਭੈਣਾਂ ਨਾ ਲਾਈਨਿੰਗ ਲਾਉਣ ਤੋਂ ਡਰਦੀਆਂ ਨੇ ਗਰਮੀ 'ਚ।
ਠੀਕ ਆ,
ਸਹੀ ਹੈ ਬਿਲਕੁਲ, ਭੈਣਾਂ ਲਾਈਨਿੰਗ ਤੋਂ ਬਚਦੀਆਂ ਨੇ ਕਿ ਲਾਈਨਿੰਗ ਨਾ ਲਾਉਣੀ ਪਵੇ ਸਾਨੂੰ।
ਸਹੀ ਹੈ।
ਲਓ ਜੀ, ਇਹ ਵਾਲਾ ਦੁਪੱਟਾ ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਜ਼ਿਆਦਾ ਸੋਹਣਾ। ਇਹ ਲਓ, ਤੁਹਾਨੂੰ ਵੀਡੀਓ 'ਚ ਦਿਖਦੇ ਹੀ ਹੋਣੇ ਆ ਕਿ ਖੁੱਲੇ ਚੌੜੇ ਦੁਪੱਟੇ ਨੇ, ਵੱਡੇ ਵੱਡੇ ਦੁਪੱਟੇ ਨੇ।
ਹੂੰ ਬਹੁਤ ਵੱਡੇ।
ਆਹ ਲਓ, ਬਹੁਤ ਵੱਡੇ ਵੱਡੇ ਦੁਪੱਟੇ ਨੇ, ਠੀਕ ਹੈ ਜੀ। ਤੇ ਪ੍ਰਾਈਸ ਸਾਰਿਆਂ ਦੀ ਸੇਮ ਹੈ, ਸਾਢੇ ਪੰਦਰਾਂ ਸੌ। ਨੈਕਸਟ ਦੇਖੋ, ਬੜਾ ਹੀ ਸੋਹਣਾ ਕਲਰ ਤੇ ਪ੍ਰਿੰਟ ਹੈ ਇਹ ਵੀ। ਆਹ ਲਓ ਜੀ, ਇਹ ਵਾਲੀ ਪ੍ਰਿੰਟਿੰਗ ਹੈ, ਉੱਪਰ ਨੂੰ ਇਦਾਂ ਕਰਕੇ ਹੈ। ਲਓ ਪ੍ਰਿੰਟਿੰਗ ਦੇਖ ਲਓ ਇਹਦੀ ਤੇ ਕਲਰ ਦੇਖ ਲਓ, ਸਹੀ ਆ ਰਿਹਾ ਹੋਣਾ, ਬਿਲਕੁਲ ਸਹੀ ਦੇਖ ਰਹੇ ਹੋ ਜੀ ਇਹਦਾ ਕਲਰ ਪ੍ਰਿੰਟ ਤੁਸੀਂ।
ਸਹੀ ਹੈ।
ਲਓ ਜੀ, ਆਹ ਦੇਖੋ ਦੁਪੱਟਾ, ਪੂਰਾ ਵੱਡਾ ਢਾਈ ਮੀਟਰ ਦਾ ਦੁਪੱਟਾ। ਇਹ ਲਓ, ਇਹ ਲਓ ਜੀ। ਤੇ ਫੋਰ ਸਾਈਡ ਤੁਹਾਨੂੰ ਆਹ ਵਾਲੀ ਬੇਲ ਮਿਲੂਗੀ। ਇਹ ਆਹ ਲਓ, ਫੋਰ ਸਾਈਡ ਇਹ ਵਾਲੀ, ਇੱਕ ਨਾ ਫੁੱਲ ਵੱਡਾ ਇੱਕ ਕਾਰਨਰ ਤੇ ਹੈ, ਇੱਕ ਫੁੱਲ ਵੱਡਾ ਇਹ ਆਹ ਕਾਰਨਰ ਤੇ ਹੈ।
ਫੁੱਲ ਹੈ ਇੱਕ, ਇੱਕ ਉਧਰ ਹੋਊਗਾ। ਮੈਨੂੰ ਇੱਕ ਹੀ ਪਾਸੇ ਹੈ।
ਨਹੀਂ ਨਹੀਂ, ਇੱਕੇ ਪਾਸੇ ਨਹੀਂ ਹੈ।
ਅੱਛਾ।
ਤੇ ਫੋਰ ਸਾਈਡ ਤੁਹਾਨੂੰ ਨਾਲ ਆਹ ਵਾਲੀ ਬੇਲ ਮਿਲੂਗੀ। ਠੀਕ ਹੈ ਜੀ, ਸਾਢੇ ਪੰਦਰਾਂ ਸੌ ਦੇ ਵਿੱਚ ਸੂਟ ਮਿਲ ਜੂਗਾ। ਨੈਕਸਟ ਦੇਖੋ, ਲਓ ਜੀ, ਪ੍ਰਿੰਟਿੰਗ ਦੇਖ ਲਓ ਇਹਦੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ। ਕਬੀਰ ਬ੍ਰਾਂਡ ਦੇ ਸੂਟ ਹੈ ਜੀ ਸਾਰੇ, ਇਹ ਬ੍ਰਾਂਡਡ ਸੂਟ ਨੇ, ਕਬੀਰ ਬ੍ਰਾਂਡ ਦੇ ਸੂਟ ਆ ਇਹ। ਬਕਾਇਦਾ ਤੁਹਾਨੂੰ ਆ ਟੈਗ ਆਊਗਾ ਨਾਲ ਕਬੀਰ ਬ੍ਰਾਂਡ ਦਾ, ਇਹ ਵਾਲਾ। ਠੀਕ ਹੈ ਜੀ, ਲਓ ਬਹੁਤ ਪਿਆਰਾ ਹੈ। ਤੇ ਨਾਲ ਦੁਪੱਟਾ ਦੇਖੋ। ਲਓ ਜੀ, ਮੈਂ ਤੁਹਾਨੂੰ ਡਬਲ ਹੀ ਦਿਖਾ ਦਾਂ ਇਹ ਦੁਪੱਟਾ।
ਹੂੰ
ਇਹ ਆ ਪਰ ਇਹ ਖੋਲਣਾ ਪਊਗਾ, ਇਹਦੇ ਵਿੱਚ ਨਾ ਪੂਰੀ ਡਿਜ਼ਾਈਨਿੰਗ ਇਦਾਂ ਆਉਂਦੀ ਨਹੀਂ ਹੈਗੀ। ਇਹ ਲਓ, ਠੀਕ ਹੈ ਜੀ, ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਠੀਕ ਹੈ, ਤੇ ਪ੍ਰਾਈਸ ਸਾਢੇ ਪੰਦਰਾਂ ਸੌ। ਲਓ ਜੀ, ਆਹ ਪ੍ਰਿੰਟਿੰਗ ਹੈ ਇਹਦੀ, ਬਿਖਰਮੀ ਜੀ ਪ੍ਰਿੰਟਿੰਗ ਹੈ, ਬੜੀ ਸੋਹਣੀ ਜੀ। ਠੀਕ ਹੈ, ਸਹੀ ਆ ਰਿਹਾ ਕਲਰ?
ਸਹੀ ਕਰ ਗਈ ਹੈ, ਸਹੀ ਹੈ।
ਹਾਂ, ਕਲਰ ਸਹੀ ਹੈ। ਹੂੰ ਤੇ ਲਓ ਜੀ, ਅਗਲਾ ਦਿਖਾਉਣੀ ਹੈ ਤੁਹਾਨੂੰ ਇਹਦਾ ਮੈਂ ਦੁਪੱਟਾ। ਲਓ ਲਓ ਜੀ, ਪਿਆਰਾ ਜਿਹਾ ਦੁਪੱਟਾ ਇਹਦਾ, ਬਹੁਤ ਸੋਹਣਾ ਜਿਹਾ। ਠੀਕ ਹੈ, ਤੇ ਆਹ ਹੈਗਾ ਇਹਦੇ ਪੱਲੇ, ਤੇ ਪ੍ਰਾਈਸ ਹੈਗੀ ਸਾਢੇ ਪੰਦਰਾਂ ਸੌ।
ਲਓ ਜੀ, ਬਹੁਤ ਸੋਹਣਾ ਕਲਰ ਹੈ। ਕਲਰ ਮੈਂ ਦੱਸ ਜੇ ਨਹੀਂ ਸਕ ਰਹੀ ਕੀ ਹੈ ਇਹ, ਅਨੀਅਨ ਜਿਹੀ ਸ਼ੇਡ ਲੱਗਦਾ ਮੈਨੂੰ ਇਹ, ਪਤਾ ਜਿਹਾ ਨਹੀਂ ਲੱਗਦਾਗਾ। ਸਹੀ ਆ ਰਿਹਾ ਕਲਰ ਲਗਭਗ, ਠੀਕ ਹੈ। ਪ੍ਰਿੰਟਿੰਗ ਵੀ ਸਹੀ ਹੈ ਤੇ ਕਲਰ ਵੀ ਤੁਹਾਨੂੰ ਸਹੀ ਦਿਖ ਰਿਹਾ। ਦੁਪੱਟੇ ਨਾ ਜੀ ਬੜੇ ਸੋਹਣੇ ਦੁਪੱਟੇ ਆ ਡਿਜ਼ਾਈਨਰ ਜੀ। ਇਹ ਲਓ, ਇਹ ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਦੁਪੱਟੇ ਦਾ, ਬਹੁਤ ਜ਼ਿਆਦਾ ਸੋਹਣਾ। ਲਓ, ਕਲਰ ਤੇ ਡਿਜ਼ਾਈਨਿੰਗ ਤਾਂ ਬਸ ਪੁੱਛੋ ਹੀ ਨਾ। ਲਓ, ਠੀਕ ਹੈ, ਤੇ ਪ੍ਰਾਈਸ ਹੈਗੀ ਸਾਢੇ ਪੰਦਰਾਂ ਸੌ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ ਦੇਖੋ। ਲਓ ਜੀ, ਆਹ ਵਾਲੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਹੈਗੀ ਹੈ ਤੇ ਸੀ ਥਰੂ ਨਹੀਂ ਹੈਗਾ। ਆਹ ਲਓ, ਸੀ ਥਰੂ ਨਹੀਂ ਹੈਗਾ। ਲਓ, ਹੱਥ ਮੇਰਾ ਨੀਚੇ ਹੈ, ਠੀਕ ਹੈ ਜੀ। ਇਦਾਂ ਹੀ ਬਣਾਓ ਤੁਸੀਂ ਬੇਫਿਕਰ ਹੋ ਕੇ, ਬਹੁਤ ਪਿਆਰਾ ਸੂਟ ਹੈ। ਤੇ ਆਫ ਵਾਈਟ ਜਿਹਾ ਕਲਰ ਹੈਗਾ ਵਿੱਚ ਤੇ ਪਲੱਸ ਬਲੈਕ। ਕਈ ਭੈਣਾਂ ਨੇ ਮੈਨੂੰ ਫੋਟੋ ਤੋਂ ਇਹਨਾਂ ਦੇ ਰੇਟ ਤੇ ਇਹਨਾਂ ਦੀ ਡਿਟੇਲ ਪੁੱਛੀ ਹੈ, ਤੇ ਜੋ ਮੈਂ ਡਿਟੇਲ ਤੁਹਾਨੂੰ ਹੁਣ ਦੱਸ ਰਹੀ ਹਾਂ ਨਾ, ਸੇਮ ਨਿਕਲੂਗੀ, ਕੋਈ ਫਰਕ ਨਹੀਂ ਨਿਕਲੂਗਾ, ਇੱਕ ਪਰਸੈਂਟ ਵੀ ਕੋਈ ਫਰਕ ਨਹੀਂ ਹੋਊਗਾ। ਕੈਮਰਿਕ ਕਾਟਨ ਦੇ ਸੂਟ ਆਉਣਗੇ ਕਬੀਰ ਬ੍ਰਾਂਡ ਦੇ, ਔਰ ਮਲ ਕਾਟਨ ਕਹਿ ਲਓ ਜਾਂ ਇਹਨੂੰ ਕਾਟਨ ਮਸਲੀਨ ਕਹਿ ਲਓ, ਉਹਦੇ ਦੁਪੱਟੇ ਆਉਣਗੇ ਔਰ ਪੂਰਾ ਢਾਈ ਮੀਟਰ ਦੁਪੱਟਾ ਆਊਗਾ। ਲਓ, ਠੀਕ ਹੈ, ਆਹ ਲਓ, ਤੇ ਪ੍ਰਾਈਸ ਹੈਗੀ ਹੈ ਜੀ ਸਾਢੇ ਪੰਦਰਾਂ ਸੌ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।